ਸਰਾਂ ਜਿਹੜੇ ਕ腐ਪਸ਼ਨ ਦੇ ਇਸ਼ੂਜ਼ ਨੇ ਕਿਸ ਤਰ੍ਹਾਂ ਜਿਹੜੀਆਂ ਸੰਵਿਧਾਨ ਜ ਕਨਸਟੀਟਿਊਸ਼ਨ ਨੂੰ ਲੈ ਕੇ ਅਸੀਂ ਮਗਰਲੇ ਪਿਛਲੇ ਸਾਲ ਤੋਂ ਜਿਹੜਾ ਬਹੁਤ ਰੌਲਾ ਪਾ ਰਹੇ ਹਾਂ ਕਿ ਸੰਵਿਧਾਨ ਖਤਰੇ 'ਚ ਹੈਗਾ ਉਹਨੂੰ ਲੈ ਕੇ ਕਿਸ ਪ੍ਰਕਾਰ ਜਿਹੜੀ ਹਿੰਡਨਬਰਗਸ ਦੀ ਰਿਪੋਰਟ ਆਈ ਹੈ ਉਹਦੇ ਤੇ ਇਹ तमाम ਮੁੱਦਿਆਂ ਤੇ ਚਰਚਾ ਹੋਈ ਕਿ ਅਸੀਂ ਇਹਨਾਂ तमाम ਇਸ਼ੂਜ਼ ਦੇ ਉੱਤੇ ਆਨੇ ਆਉਣ ਵਾਲੇ ਦਿਨਾਂ ਦੇ ਵਿੱਚ ਕਿੱਦਾਂ ਇਹਨਾਂ ਨੂੰ ਜਨਤਾ ਦੇ ਵਿੱਚ ਲੈ ਕੇ ਜਾਣਾ ਔਰ ਇਹ ਲੋਕਾਂ ਨਾਲ ਜੁੜੇ ਹੋਏ ਮੁੱਦੇ ਆ ਦੇਸ਼ ਨਾਲ ਜੁੜੇ ਹੋਏ ਮੁੱਦੇ ਆ ਦੇਸ਼ ਤੇ ਜਿਹੜਾ ਲੋਕਾਂ ਦਾ ਜਿਹੜਾ ਪੈਸਾ ਹੈਗਾ ਜਾਂ ਦੇਸ਼ ਤੇ ਲੋਕਾਂ ਦਾ ਜਿਹੜਾ ਉਰੀ ਉਰੀ ਉਰੇ ਹੱਕਾਂ ਦੀ ਰਾਖੀ ਰੱਖਣਾਂ ਦੀ ਗੱਲ ਉਹ तमाम ਇਸ਼ੂਸ ਤੇ ਗੱਲ ਕੀਤੀ ਗਈ ਕਿਦਾਂ ਕਿਦਾਂ ਇਹਨੂੰ ਰਾਜ ਸਥਰ ਤੇ ਲੈ ਕੇ ਜਾਣਾ ਹੋਰ ਇਹ ਤੇ ਗੱਲ ਹੋਈ ਡਿਜਾਸਟਰ ਜਿਹੜਾ ਹੋਇਆ ਇਸ ਦੇਸ਼ ਦੇ ਅੰਦਰ ਉਨ ਨੈਸ਼ਨਲ ਡਿਜਾਸਟਰ ਘੋਸ਼ਿਤ ਕੀਤਾ ਜਾਵੇ ਹੋਰ ਇਹ ਤੇ ਚਰਚਾ ਹੋਈ ਇਹ तमाम ਇਸ਼ੂਸ ਤੇ ਚਰਚਾ ਮਰਡਰ ਕੇਸ ਦਾ ਲਾਰੈਂਸ ਬਿਸ਼ਨੋਈ ਦੀ ਜਿਸ ਤਰੀਕੇ ਨਾਲ ਇੰਟਰਵਿਊ ਹੋਈ ਉਹ ਸਾਫ ਹੋ ਗਿਆ ਕਿ ਪੰਜਾਬ ਦੀ ਜੇਲ੍ਹ ਚ ਹੋਈ ਹੈ ਕਿਵੇਂ ਦੇਖਦੇ ਹੋ ਇਸ ਨੂੰ ਦੇਖੋ ਇਹ ਵਾਰ-ਵਾਰ ਇਹ ਮੈਂ ਪਾਰਲੀਮੈਂਟ ਦੇ ਵਿੱਚ ਵੀ ਮੁੱਦਾ ਉਠਾਇਆ ਸੀਗਾ ਮੈਨੂੰ ਲੱਗਦਾ ਕਿ ਇਹਰੇ ਤੇ ਕੌਗਨੀਸ਼ੈਂਸ ਲੈਣਾ ਚਾਹੀਦਾ ਪਹਿਲਾਂ ਵੀ ਹਾਈ ਕੋਰਟ ਨੇ ਕੌਗਨੀਸ਼ੈਂਸ ਲੈ ਕੇ ਇਸ ਮੁੱਦੇ ਦੀ ਪੜਤਾਲ ਵਾਸਤੇ ਰਾਜ ਸਰਕਾਰ ਨੇ 6 ਮੈਂ ਨਹਿਲਾ ਕੇ ਮੇਰਾ ਖਿਆਲ ਤਾਂ तकरीबन तकरीबन ਕੇਂਦਰ ਦੀ ਸਰਕਾਰ ਵੀ ਮੂਲ ਦਰਸ਼ਕ ਬਣ ਕੇ ਦੇਖ ਰਹੀ ਹੈ ਦੋਨੇ ਸਰਕਾਰਾਂ ਮੈਂ ਸਮਝਦਾ ਕਿ ਇਨਾ ਇਸ਼ੂਸ ਦੇ ਉੱਤੇ ਗੰਭੀਰ ਨਹੀਂ ਨੇ ਇਸੇ ਕਰਕੇ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਨਕਾਰਿਆ ਕਿ ਕਿਤੇ ਨਾ ਕਿਤੇ ਜਦੋਂ ਪੰਜਾਬ ਦੀ ਗੱਲ ਆਉਂਦੀ ਹੈ ਕਦੇ ਕਹਿ ਦਿੱਤਾ ਜਾਂਦਾ ਕਿ ਕੇਂਦਰ ਸਰਕਾਰ ਤੁਹਾਡੇ ਫੰਡ ਰੋਕ ਲਏਗੀ ਕਦੇ ਕਹਿ ਦਿੱਤਾ ਜਾਂਦਾ ਕਿ ਤੁਹਾਨੂੰ ਨੈਸ਼ਨਲ ਹਾਈਵੇਜ਼ ਦੇ ਪ੍ਰੋਜੈਕਟ ਥੋੜੇ ਕੈਨਸਲ ਹੋ ਜਾਣਗੇ ਕਦੇ ਇਸ ਤਰ੍ਹਾਂ ਦਾ ਸਾਡੇ ਨਾਲ ਰਵਈਆ ਕੀਤਾ ਜਾਂਦਾ ਹੈ ਜਿਸ ਪ੍ਰਕਾਰ ਮੈਨੂੰ ਲੱਗਦਾ ਹੈ ਕਿ ਕੇਂਦਰ ਸਰਕਾਰ ਨੂੰ ਵੀ ਇਹ ਚਾਹੀਦਾ ਕਿ ਇਹੋ ਜੇ ਇਸ਼ੂਜ਼ ਦੇ ਉਤੇ ਦੇਸ਼ ਤੇ ਗ੍ਰਹਿ ਮੰਤਰੀ ਗੰਭੀਰੋ ਕੇ ਵਿਚਾਰ ਕਰ ਰਹੇ। ਭਾਈ ਰਾਮ ਰ AIM ਨੂੰ ਫਿਰ ਤੋਂ ਫਰਲੋ ਦੇ ਦਿੱਤੀ ਕਿ ਇਹ ਕਿਵੇਂ ਦੇਖਦੇ ਹੋ ਲਗਾਤਾਰ। ਦੇਖੋ ਟੂ ਬੀ ਵੈਰੀ ਓਨੈਸਟ ਫਰਲੋ ਦੇਣੀ ਜਾਂ ਨਹੀਂ ਦੇਣੀ ਕਿਸੇ ਦਾ ਇਹ ਕਾਨੂੰਨ ਦਾ ਕੰਮ ਹੈ। ਕੋਰਟ ਦੀ ਪ੍ਰੈਕੀਟਰ ਦੇ ਵਿੱਚ ਰਾਜਾ ਵੜਿੰਗ ਕਿਸੇ ਪ੍ਰਕਾਰ ਦਾ ਕੋਈ ਕਿੰਤੂ ਪਰੰਤੂ ਨਹੀਂ ਕਰਨਾ ਚਾਹੁੰਦਾ। ਪੰਜਾਬ ਚ ਬਾਈਪੋਲ ਜਿਹੜੇ ਹੋਣੇ ਨੇ ਕਿੰਨੇ ਤੇ ਆ ਬਾਈ ਚਾਰ ਬਾਈਪੋਲ ਜਿਹੜਾ ਇਹਨਾਂ ਦੇ ਵਿੱਚ ਇਸ ਪ੍ਰਕਾਰ ਦੀ ਬਾਈਪੋਲ ਦੀ ਚਰਚਾ ਅਲੱਗ ਤੋਂ ਬਾਅਦ ਕੇ ਕਰਾਂਗੇ ਕਿਉਂਕਿ ਚਾਰ ਬਾਈਪੋਲ ਹੈ ਜਿਹੜੇ ਨੈਸ਼ਨਲ ਇਸ਼ੂਜ਼ ਸੀਗੇ ਉਹਨਾਂ ਦੇ ਮੁੱਦਿਆਂ ਤੇ ਗੱਲ ਹੋਈ ਕਿ ਤਾਂ ਜੋ ਸਾਰੀ ਸਟੇਟ ਕੀ ਉਹਨਾਂ ਦੇ ਸਮੇਂ 'ਚ ਗੱਲ ਕੀਤੀ ਭਾਜੀ NHAI ਦੇ ਪ੍ਰੋਜੈਕਟ ਵਾਪਸ ਹੋਏ ਲਾਅਨ ਆਰਡਰ ਤੇ ਸਵਾਲ ਹੈ ਤੁਸੀਂ ਲੋਕ ਲਗਾਤਾਰ ਸਵਾਲ ਚੁੱਕਦੇ ਰਹੇ ਹੋ ਕਿ ਲਾਅਨ ਆਰਡਰ ਕਲਾਪਸ ਹੋ ਗਿਆ ਹੈ ਬਿਲਕੁਲ ਨਾ ਲਾਅ ਐਂਡ ਆਰਡਰ ਹੈ ਜਿਹੜਾ ਉਹ ਦਿਨ-ਦਿਨ ਉਰੇ ਹਾਲਾਤ ਖਰਾਬ ਹੁੰਦੇ ਜਾਂਦੇ ਪਰ ਬਾਰ-ਬਾਰ ਕਿਹਾ ਦੇਸ਼ ਤੇ ਗ੍ਰਹਿ ਮੰਤਰੀ ਨੇ ਵੀ ਇੱਕ ਵਾਰ ਕਿਹਾ ਪਰ ਉਹਦੇ ਤੇ ਕੰਮ ਕੀ ਕੀਤਾ ਕਿਸੇ ਨੇ ਕੁਝ ਨਹੀਂ ਕੀਤਾ ਪਰ ਇਸ ਤਰ੍ਹਾਂ ਕਹਿ ਦੇਣਾ ਕਿ ਤੁਹਾਨੂੰ ਨੈਸ਼ਨਲ ਹਾਈਵੇ ਦੇ ਪ੍ਰੋਜੈਕਟ ਥੋੜੇ ਕੈਨਸਲ ਕਰ ਦਾਂਗੇ ਅਸੀਂ ਕੋਈ ਪਖਾਰੀ ਨਹੀਂ ਆ ਇਹ ਸਾਡਾ ਹੀ ਪੈਸਾ ਹੈ ਸਟੇਟਸ ਨੂੰ ਜਾਂਦਾ ਹੈ ਸਟੇਟਸ ਨੈਸ਼ਨਲ ਹਾਈਵੇ ਤੁਸੀਂ ਬਣਾਉਣੇ ਹੋ ਕੋਈ ਅਸੀਂ ਦੇਸ਼ ਉਹ ਠੀਕ ਹੈ ਗੱਲ ਕੀ ਤੁਹਾਨੂੰ ਇਸ ਵਾਰੀ ਭਾਜਪਾ ਨੂੰ ਉਹਨਾਂ ਨੇ ਪੰਜਾਬ ਦੇ ਲੋਕਾਂ ਨੇ ਇੱਕ ਵੀ ਸੀਟ ਨਹੀਂ ਦਿੱਤੀ ਉਹਦਾ ਕਾਰਨ ਇਹ ਹੈ ਕਿ ਤੁਸੀਂ ਪੰਜਾਬ ਨਾਲ ਵਿਤਕਰਾ ਕਰਦੇ ਹੋ ਤੁਸੀਂ ਪੰਜਾਬ ਨੂੰ ਵੱਖਰੀ ਨਿਗਾਹ ਨਾਲ ਵੇਖਦੇ ਹੋ ਕਦੇ ਕਿ ਆੜੀਐਫ ਸਾਡਾ ਬੰਦ ਕਰਦੇ ਹੋ ਕਦੇ ਤੁਸੀਂ ਕਹਿੰਦੇ ਹੋ ਕਿ ਪੰਜਾਬ ਨੂੰ ਅਸੀਂ ਨੈਸ਼ਨਲ ਹਾਈਵੇ ਦਾ ਪੈਸਾ ਪ੍ਰੋਜੈਕਟ ਕੈਨਸਲ ਕਰ ਦਿੱਤੇ ਜਾਣਗੇ ਕਿਉਂ ਕੈਨਸਲ ਕਰ ਦਿੱਤੇ ਜਾਣਗੇ ਕਦੇ ਭਾਖੜਾ ਜਿਹੜਾ ਸਾਡਾ ਬੋਰਡ ਹੈ ਉਹਦੇ ਵਿੱਚ ਤੁਸੀਂ ਹਰਿਆਣਾ ਦੇ ਲੋਕ ਪਾ ਦਿੰਦੇ ਹੋ ਕਦੇ ਤੁਸੀਂ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਦੀ ਜ਼ਮੀਨ ਹਰਿਆਣਾ ਨੂੰ ਅਲਾਟ ਕਰ ਦਿੰਦੇ ਹੋ ये तमाम जोड़े गल् है इस करके असं महसूस करते हैं कि साढ़े ना डिस्क्रिमीनेशन यानी कि वितकरा वो केंद्र सरकार हमेशा कर